ਜਿੰਦਾਬਾਦ!
ਖਾਲਿਸਤਾਨ ਖਾਲਿਸਤਾਨ ਖਾਲਿਸਤਾਨ
ਜਿੰਦਾਬਾਦ! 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 ਸਾਡਾ ਹੱਕ ਸਾਡਾ ਹੱਕ ਸਾਡਾ ਹੱਕ ਸਾਡਾ ਹੱਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਲ ਖਾਲਸਾ ਦਲ ਖਾਲਸਾ ਬੋਲੇ ਸੋ ਨਿਹਾਲ!
ਇੱਥੇ ਰੱਖ! ਇੱਥੇ ਰੱਖ! ਇੱਥੇ ਰੱਖ! ਇੱਥੇ ਰੱਖ! ਜਿੰਦਾਬਾਦ! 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 ਸਤਿ ਸ੍ਰੀ ਅਕਾਲ।
Library road, Hanuman Chowk, Gurdaspur. Fruit showroom, fruit showroom, 50% flat offer.
ਤੂੰ ਜੋ ਮਰਜ਼ੀ ਕਰਦਾ ਰਹਿ, ਤੂੰ ਕਰਦਾ ਰਹਿ ਜੋ ਮੈਂ।
ਹਾਂਜੀ ਹਾਂਜੀ। ਮੈਂ ਦੇਖ ਕੇ ਦੱਸਦਾ। ਠੀਕ ਹੈ।
ਹਰਪਾਲ ਸਿੰਘ ਬਲੇਰ ਨੂੰ ਵੀ ਅਰੈਸਟ ਕਰ ਲਿਆ ਗਿਆ ਵਾ, ਕਿ ਹਾਊਸ ਅਰੈਸਟ ਕੀਤਾ ਵਾ ਜਾਂ ਰਸਤੇ 'ਚ ਇਹਦੀ ਪੁਖਤਾ ਜਾਣਕਾਰੀ ਥੋੜ੍ਹੀ ਦੇਰ ਤੁਹਾਨੂੰ ਮੁਹੱਈਆ ਕਰਵਾ ਦਿੰਦੇ ਹਾਂ। ਤਸਵੀਰ ਦਿਖਾਓ, ਪ੍ਰਸ਼ਾਸਨ ਭਾਰੀ ਤਾਦਾਦ ਦੇ ਵਿੱਚ ਮੌਜੂਦ ਹੈ। ਦਲ ਖਾਲਸਾ ਨੇ ਕਾਲ ਦਿੱਤੀ ਸੀ ਕਿ ਅਸੀਂ ਇੱਥੋਂ ਮਾਰਚ ਕਰਾਂਗੇ। ਮਾਰਚ ਇੱਥੋਂ ਚੱਲਣਾ ਸੀ। ਕਾਲ ਦੇ ਦਿੱਤੀ ਆ, ਉਹਨਾਂ ਕਿਹਾ ਸੀ ਕਿ ਅਸੀਂ ਬਰਾਬਰ ਦਾ ਪ੍ਰੋਟੈਸਟ ਕਰਾਂਗੇ, ਵਿਰੋਧਤਾ ਕਰਾਂਗੇ। ਸਰਕਾਰ ਨੂੰ ਦਿੱਤਾ ਜਾਊਗਾ। ਦਲ ਖਾਲਸਾ ਦੇ ਆਗੂਆਂ ਨੂੰ ਰੋਕ ਲਿਆ ਗਿਆ ਵਾ। ਅਕਾਲੀ ਦਲ ਅੰਮ੍ਰਿਤਸਰ ਦੇ ਹਰਪਾਲ ਸਿੰਘ ਬਲੇਰ, ਹੁਣੇ ਜੋ ਸੂਚਨਾ ਮਿਲੀ ਆ, ਜਿੱਥੇ ਕਿ ਪ੍ਰਸ਼ਾਸਨ ਭਾਰੀ ਤਾਦਾਦ ਦੇ ਵਿੱਚ ਮੌਜੂਦ ਹੈ।
ਪਰਮਜੀਤ ਸਿੰਘ, ਜਨਰਲ ਸਕੱਤਰ ਦਲ ਖਾਲਸਾ। ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪਿਛਲੇ ਦਿਨੀਂ ਭਾਰਤੀ ਗਣਤੰਤਰ ਦਿਵਸ 26 ਜਨਵਰੀ ਦੇ ਸਬੰਧ ਵਿੱਚ ਇੱਕ ਤਿੰਨ ਥਾਵਾਂ ਦੇ ਉੱਤੇ ਪੰਜਾਬ ਦੇ ਅੰਦਰ ਪ੍ਰੋਟੈਸਟ ਕਰਨ ਦਾ ਐਲਾਨ ਕੀਤਾ ਗਿਆ ਸੀ।
ਜਿਹੜਾ ਕਿ ਇੱਕ ਮਾਨਸੇ, ਇੱਕ ਜਲੰਧਰ, ਇੱਕ ਗੁਰਦਾਸਪੁਰ। ਅੱਜ ਹੋਇਆ ਕਿ ਅੱਜ ਸਵੇਰੇ ਤੜਕੇ ਤੋਂ ਹੀ ਪੰਜਾਬ ਪੁਲਿਸ ਨੇ ਸਾਡੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਹਾਊਸ ਅਰੈਸਟ ਕੀਤਾ, ਵੱਖਰੇ ਵੱਖਰੇ ਥਾਵਾਂ ਜਾ ਕੇ ਛਾਪੇਮਾਰੀ ਵੀ ਕੀਤੀ, ਜਿਨ੍ਹਾਂ 'ਚ ਭਾਜੀ ਕੰਵਰਪਾਲ ਸਿੰਘ ਜਿਹੜੇ ਕਿ ਮੁੱਖ ਸਿਆਸੀ ਸਕੱਤਰ ਨੇ ਦਲ ਖਾਲਸਾ ਦੇ, ਉਹਨਾਂ ਨੂੰ ਵੀ ਹਾਊਸ ਅਰੈਸਟ ਕੀਤਾ, ਉਹਨਾਂ ਨੂੰ ਵੀ ਰੋਕ ਦਿੱਤਾ ਗਿਆ। ਜ਼ਿਲ੍ਹਾ ਪ੍ਰਧਾਨ ਦਲ ਖਾਲਸਾ ਸਰਦਾਰ ਦਿਲਬਾਗ ਸਿੰਘ, ਉਹਨਾਂ ਨੂੰ ਵੀ ਘਰ 'ਚ ਡੱਕਿਆ ਗਿਆ। ਸਰਦਾਰ ਜਸਵਿੰਦਰ ਸਿੰਘ ਕਾਹਨੂੰਵਾਨ ਜਿਹੜੇ ਕਿ ਕਥਾਵਾਚਕ ਵੀ ਨੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ ਗੁਰਦਾਸਪੁਰ ਤੋਂ, ਉਹਨਾਂ ਨੂੰ ਵੀ ਘਰ 'ਚ ਰੋਕਿਆ ਗਿਆ। ਭਾਈ ਲਖਵੀਰ ਸਿੰਘ ਨੂੰ ਰੋਕਿਆ ਗਿਆ ਔਰ ਹੋਰ ਬਹੁਤ ਸਾਰੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਇੱਥੇ ਜਥੇ ਲੈ ਕੇ ਪਹੁੰਚਣਾ ਸੀ ਉਹਨਾਂ ਨੂੰ ਰੋਕਿਆ ਗਿਆ। ਅਸੀਂ ਫਿਰ ਵੀ ਮਾਰਚ ਕਰਾਂਗੇ, ਆਪਣੀ ਰੋਸ ਪ੍ਰੋਟੈਸਟ ਜਿਹੜੇ ਆ ਉਹ ਜ਼ਾਹਿਰ ਕਰਾਂਗੇ। ਜੇ ਪ੍ਰਸ਼ਾਸਨ ਸਾਨੂੰ ਰੋਕੇਗਾ ਤੇ ਅਸੀਂ ਉਹਦੇ ਬਾਵਜੂਦ ਵੀ ਪ੍ਰੋਟੈਸਟ ਕਰਾਂਗੇ।
ਕਿਹਾ ਜਾ ਰਿਹਾ ਕਿ ਸ਼ਿਵ ਸੈਨਾ ਨੂੰ ਵੀ ਕਾਲ ਦਿੱਤੀ ਹੈਗੀ ਹੈ ਵੀ ਜੇ ਕਿ ਤੁਸੀਂ ਪ੍ਰੋਟੈਸਟ ਕਰਦੇ ਹੋ ਤਾਂ ਉਹ ਵੀ ਕਰਨਗੇ ਫਿਰ ਬਰਾਬਰ।
ਮੈਨੂੰ ਲੱਗਦਾ ਕਿ ਅਸੀਂ ਪਹਿਲਾਂ ਕਹਿ ਚੁੱਕੇ ਆ, ਸਾਡਾ ਉਹਦੇ ਵਿੱਚ ਜਿਹੜਾ ਰੋਸ ਹੈ ਜ਼ਾਹਿਰ, ਅਸੀਂ ਜਿਹੜੀ ਸਿੱਖਾਂ ਦਾ ਪਿਛਲੇ 70-75 ਸਾਲ ਦਾ ਇੱਥੇ ਪੰਜਾਬ 'ਚ ਤਜਰਬਾ, ਇੰਡੀਆ 'ਚ ਤਜਰਬਾ ਸੀ, ਉਹਦਾ ਰੋਸ ਵਿਖਾਵਾ ਕਰਨਾ ਉਹ ਜਿੱਦ ਨਾਲ ਕਰ ਰਹੇ ਨੇ। ਸਾਡਾ ਇੱਕ ਰਾਈਟ ਹੈ, ਸਾਡਾ ਹੱਕ ਹੈ, ਅਸੀਂ ਜੈਨੂਇਨ ਕਰ ਰਹੇ ਹਾਂ ਔਰ ਉਹ ਸਿਰਫ ਸਾਡੇ ਖਿਲਾਫ ਕਰ ਰਹੇ ਨੇ, ਸਾਡੀ ਜਿਹੜੀ ਆਵਾਜ਼ ਆ ਉਹਨੂੰ ਦਬਾਉਣ ਲਈ ਜਾਂ ਇੱਕ ਲੜਾਈ ਵਾਲਾ ਮਾਹੌਲ ਬਣਾਉਣ ਲਈ। ਸੋ ਗਲਤ ਹੈ।
ਤੇ ਤੁਸੀਂ ਪ੍ਰੋਟੈਸਟ ਕਰੋਗੇ ਪੂਰਾ?
ਬਿਲਕੁਲ ਕਰਾਂਗੇ।
ਜੇਕਰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ?
ਉਹ ਉਹਨਾਂ ਨੂੰ ਕਰਨ ਦੇ, ਉਹ ਉਹਨਾਂ ਦੀ ਕਾਰਵਾਈ ਜੋ ਵੀ ਹੋਏਗੀ ਅਸੀਂ ਤਿਆਰ ਹਾਂ।
ਤਾਂ ਸਾਰਿਆਂ ਨੂੰ ਪਤਾ ਹੈ ਕਿ 26 ਜਨਵਰੀ ਜਿਹੜੀ ਆ ਉਹ ਆ ਰਹੀ ਹੈਗੀ ਆ ਔਰ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਜਿਹੜੀ ਸਿਕਿਉਰਿਟੀ ਨੂੰ ਮੱਦੇਨਜ਼ਰ ਜਿਹੜੀ ਪੂਰੇ ਸ਼ਹਿਰ ਦੇ ਵਿੱਚ ਚੈਕਿੰਗਸ ਕੀਤੀਆਂ ਜਾ ਰਹੀਆਂ ਨੇ ਔਰ ਇਹ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਇਹ ਜਿਹੜੇ ਹੈਗੇ ਆ ਉਹ ਸਰਚ ਆਪਰੇਸ਼ਨਸ ਕੀਤੇ ਜਾ ਰਹੇ ਨੇ। ਭੀੜ ਭੜੱਕੇ ਵਾਲੀਆਂ ਜਿਹੜੀਆਂ ਜਗ੍ਹਾ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਔਰ ਜਿਹੜੀ ਪਬਲਿਕ ਦੀ ਸੇਫਟੀ, ਜਿਹੜੇ ਸਾਡੇ ਇੱਥੇ ਦੇ ਵਸਨੀਕ ਨੇ ਉਹਨਾਂ ਦੀ ਸੇਫਟੀ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਗੁਰਦਾਸਪੁਰ ਪੁਲਿਸ ਦੀ ਆ ਔਰ ਬਖੂਬੀ ਗੁਰਦਾਸਪੁਰ ਪੁਲਿਸ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਚੈਕਿੰਗਸ ਕਰਵਾ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਅਕਾਲੀ ਦਲ ਵੱਲੋਂ ਵੀ ਕੋਈ ਕਿਹਾ ਗਿਆ ਜੀ ਦਲ ਖਾਲਸਾ ਵੱਲੋਂ?
ਦਲ ਖਾਲਸਾ ਵੱਲੋਂ ਜਿਹੜਾ ਪ੍ਰੋਗਰਾਮ ਜੋ ਲਿਖਿਆ ਗਿਆ ਸੀ।
ਨਹੀਂ, ਇਹਦੇ ਬਾਰੇ ਅਜੇ ਤੱਕ ਸਾਨੂੰ ਤਾਂ ਕੁਝ ਨਹੀਂ। ਇਹ ਤਾਂ ਫਿਲਹਾਲ ਜਿਹੜਾ 26 ਜਨਵਰੀ ਨੂੰ ਲੈ ਕੇ, ਕਿਉਂਕਿ ਬੱਸ ਸਟੈਂਡ ਹੈਗਾ ਜੀ, ਬੱਸ ਸਟੈਂਡ ਦੀ ਚੈਕਿੰਗ ਹੋਣੀ ਜ਼ਰੂਰੀ ਸੀਗੀ। ਇਸੇ ਤਰੀਕੇ ਜਿੱਥੇ ਜਿੱਥੇ ਹੋਰ ਜਿਵੇਂ ਰੇਲਵੇ ਸਟੇਸ਼ਨ ਹੋ ਗਿਆ, ਫਿਰ ਜਿਹੜੇ ਭੀੜੇ ਬਾਜ਼ਾਰ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਇੱਕ ਪੋਸਟ ਵਾਇਰਲ ਕੀਤੀ ਜਾ ਰਹੀ ਹੈ ਕਿ 26 ਜਨਵਰੀ ਨੂੰ, 25 ਜਨਵਰੀ ਨੂੰ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਦਾ ਕੋਈ ਪੋਸਟ ਪਤਾ ਲੱਗਾ ਜੀ?
ਮੈਨੂੰ ਇਹਦੇ ਬਾਰੇ ਅਜੇ ਕੁਝ ਨਹੀਂ।
ਹੁਣੇ ਕੁਝ ਅਧਿਕਾਰੀ ਤੁਹਾਡੇ ਕਹਿ ਰਹੇ ਸੀ ਕਿ ਇੱਥੋਂ ਸ਼ਿਵ ਸੈਨਾ ਨੇ ਕਾਲ ਦਿੱਤੀ ਹੈਗੀ ਆ, ਦਲ ਖਾਲਸਾ ਦੇ ਵੀ ਆਗੂ ਰੋਕ ਲਏ ਗਏ ਆ, ਸ਼ਿਵ ਸੈਨਾ ਦੇ ਆਗੂ।
ਸਾਡੇ ਧਿਆਨ 'ਚ ਇਹੋ ਜਿਹਾ ਕੁਝ ਨਹੀਂ ਹੈਗਾ, ਨਾ ਹੀ ਸਾਨੂੰ ਕੋਈ ਇਹੋ ਜਿਹੀ ਕੋਈ ਇੰਟੀਮੇਸ਼ਨ ਆਈ ਹੈ। ਇਹੋ ਜਿਹਾ ਤਾਂ ਕੁਝ ਨਹੀਂ ਹੈਗਾ।
ਕਿਹੜੇ ਕਿਹੜੇ ਏਰੀਆ ਨੂੰ ਖੰਗਾਲਣ ਦੀ ਕੀਤੀ ਜਾ ਰਹੀ ਹੈ?
ਅਸੀਂ ਹੁਣ ਆ ਬੱਸ ਸਟੈਂਡ ਹੈਗਾ ਜੀ, ਰੇਲਵੇ ਸਟੇਸ਼ਨ ਹੈ, ਅੰਦਰਲੇ ਜਿਹੜੇ ਭੀੜੇ ਬਾਜ਼ਾਰ ਹੈ ਉਹ ਆ, ਫੁੱਟ ਮਾਰਚ ਹੋਣਾ ਹੈਗਾ ਜੀ। ਸੋ ਸਾਰੇ ਜਿਹੜੇ ਹੈਗੇ ਆ ਉਹ ਇਲਾਕੇ ਚੈੱਕ ਕੀਤੇ ਜਾਣੇ।
ਧਾਰਮਿਕ ਸਥਲ ਵੀ?
ਨਹੀਂ, ਧਾਰਮਿਕ ਸਥਾਨ ਦਾ ਤੇ ਇਹਦੇ ਵਿੱਚ ਇਦਾਂ ਨਹੀਂ ਕੁਝ ਵੀ ਹੁੰਦਾ ਜੀ। ਧਾਰਮਿਕ ਸਥਾਨ ਤਾਂ ਆਲਰੇਡੀ ਜਿਹੜਾ ਹੈਗਾ ਉਹ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਦੀ ਓਟ ਆਸਰੇ ਦੇ ਵਿੱਚ ਹੈਗੇ ਨੇ ਸਾਰੇ, ਬਟ ਫਿਰ ਵੀ ਅਸੀਂ ਜਿਹੜਾ ਸਿਕਿਉਰਿਟੀ ਨੂੰ ਮੱਦੇਨਜ਼ਰ ਜ਼ਰੂਰ ਸਾਰੀਆਂ ਚੀਜ਼ਾਂ ਨੂੰ ਜਿਹੜਾ ਚੈੱਕ ਕਰ ਰਹੇ ਹਾਂ। Thank you.
Ki appeal ਹੈਗੀ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਜੀ ਕਿ ਸਾਰੇ ਜਾਣੇ ਜਿਹੜੇ ਹੈਗੇ ਆ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਰਹਿਣ, ਸੁਰੱਖਿਅਤ ਰਹਿਣ, ਆਪਣੇ ਕੰਮਾਂ ਕਾਰਾਂ ਤੇ ਧਿਆਨ ਦਿਓ। ਉਹਨਾਂ ਦੀ ਜਾਨ ਮਾਲ ਦੀ ਰਾਖੀ ਦੀ ਜ਼ਿੰਮੇਵਾਰੀ ਸਾਡੀ ਗੁਰਦਾਸਪੁਰ ਪੁਲਿਸ ਦੀ ਹੈ ਔਰ ਅਸੀਂ ਬਿਲਕੁਲ ਤਿਆਰ ਬਰ ਤਿਆਰ ਉਸ ਚੀਜ਼ ਨੂੰ ਨਿਭਾ ਰਹੇ ਹਾਂ।